ਸਰਦਾਰ Simranjit Singh Mann ਜਿੰਦਾਬਾਦ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਸਮਝਾਉਣਾ ਚਾਹੁੰਦਾ ਕਿ ਜਿਹੜਾ ਤੁਹਾਡਾ ਮੈਂਬਰ ਪਾਰਲੀਮੈਂਟ ਹੁੰਦਾ, ਉਹ ਕੋਈ ਅਫਸਰ ਨਹੀਂ ਹੁੰਦਾ, ਉਹ ਤੁਹਾਡਾ ਸਾਥੀ ਹੁੰਦਾ, ਤੁਹਾਡੇ ਨਾਲ ਚੱਲਣ ਵਾਲਾ ਆਦਮੀ ਹੁੰਦਾ, ਜਿਹੜਾ ਤੁਹਾਡੇ ਕੰਮ ਨੂੰ ਸਵਾਰਦਾ। ਤੁਹਾਡਾ ਜਿਹੜਾ ਐਮਐਲਏ ਹੈ, ਉਹ ਪਿੰਡ ਦਾ, ਇਲਾਕੇ ਦਾ ਤੇ ਜ਼ਿਲ੍ਹੇ ਦਾ ਕੰਮ ਕਰਵਾ ਸਕਦਾ, ਚੰਡੀਗੜ੍ਹ 'ਚ ਵੀ ਕਰਵਾ ਸਕਦਾ। ਪਰ ਜਿਹੜਾ ਐਮਪੀ ਹੈ, ਇਹ ਦਿੱਲੀ ਤੋਂ ਇਲਾਵਾ ਅੱਜ ਸਾਡੇ ਲੋਕ ਬਹੁਤ ਵੱਡੇ ਮੁਲਕਾਂ ਦੇ ਵਿੱਚ ਚਲੇ ਗਏ ਹੈ, ਉੱਥੋਂ ਤੱਕ ਵੀ ਉਹਦੀ ਆਵਾਜ਼ ਪਹੁੰਚਦੀ ਹੈ, ਜੇ ਤੁਸੀਂ ਉਸ ਨੂੰ ਤਕੜਿਆਂ ਕਰਕੇ ਪਾਰਲੀਮੈਂਟ ਦੇ ਵਿੱਚ ਭੇਜੋਗੇ। ਹੁਣ ਮਿਸਾਲ ਦੇ ਤੌਰ ਦੇ ਉੱਤੇ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਇਲਾਕੇ ਦੇ ਵਿੱਚ ਕਰੀਬ 21 ਗਰੀਬ ਘਰਾਂ ਦੇ ਲੋਕ ਮਾੜੀ ਸ਼ਰਾਬ ਪੀ ਕੇ ਪੂਰੇ ਹੋ ਗਏ ਹੈ। ਉਹਨਾਂ ਦਾ ਪਤਾ ਲੈਣ ਦੇ ਲਈ ਕਮੇਟੀ ਵੀ ਬਣੀ ਸੀਗੀ, ਪਰ ਮੇਰਾ ਕਹਿਣ ਦਾ ਭਾਵ ਹੈ ਕਿ ਮੈਂ ਕਿਹਾ ਸੀ ਕਿ ਜਿਹੜੇ ਇਹ ਬੰਦੇ ਪੂਰੇ ਹੋ ਗਏ ਹੈ, ਉਹਨਾਂ ਦੀਆਂ ਵਿਧਵਾਵਾਂ ਬਹੁਤ ਛੋਟੀ ਉਮਰ ਦੀਆਂ ਤੇ ਸਾਰਿਆਂ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਦੂਸਰਾ, ਇਹਨਾਂ ਨੂੰ 1-1 ਕਰੋੜ ਰੁਪਈਆ ਦਿਓ ਜਿਹਦੇ ਨਾਲ ਇਹ ਵਸ ਸਕਣ, ਇਹਨਾਂ ਦੇ ਘਰ ਠੀਕ ਕਰਾਓ। ਤੇ ਇਹ ਸਾਰੀ ਜਿਹੜੀ ਮੇਰੀ ਆਵਾਜ਼ ਹੈ, ਇਹ ਭਾਰੀ ਤਾਂ ਹੋਊਗੀ ਜੇ ਤੁਸੀਂ ਤਕੜੇ ਹੋ ਕੇ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜੋਗੇ। ਦੂਜੇ ਪਾਸੇ ਸ਼ਾਇਦ ਅਜੇ ਤੱਕ ਤੁਹਾਨੂੰ ਪਤਾ ਨਹੀਂ ਕਿ ਸੈਂਟਰ ਸਰਕਾਰ ਨੇ ਇੱਕ ਨਵੀਂ ਸਿੱਖਾਂ ਦੇ ਖਿਲਾਫ ਸਕੀਮ ਸ਼ੁਰੂ ਕੀਤੀ ਹੈ। ਜਿਹੜੇ ਸਿੱਖ ਖੁਦ ਮੁਖਤਿਆਰੀ ਦੇ ਵਿੱਚ ਮੰਨਦੇ ਹੈ, ਜਿਹੜੇ ਕਹਿੰਦੇ ਹੈ ਕਿ ਅਸੀਂ ਆਜ਼ਾਦ ਹੋਣਾ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਇਹਨਾਂ ਨੇ ਹਰਕਤਾਂ ਸ਼ੁਰੂ ਕਰ ਦਿੱਤੀਆਂ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾਤਾ, ਇੱਕ ਮਲਕ ਨੂੰ ਮਰਵਾਤਾ, ਇੱਕ ਸੁਖਦੂਲ ਸਿੰਘ ਨੂੰ ਮਾਰਤਾ। ਬਰਤਾਨੀਆ ਦੇ ਵਿੱਚ ਇੱਕ ਹੋਰ ਆਪਣਾ ਸਿੱਖ ਮਰਵਾ ਦਿੱਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਰੋਡੇ ਮਰਵਾਤੇ ਹੈ। ਇੱਥੇ ਹਰਿਆਣੇ ਦੇ ਵਿੱਚ ਆਪਣਾ ਦੀਪ ਸਿੰਘ ਸਿੱਧੂ ਤੇ Punjab ਦੇ ਵਿੱਚ ਮੂਸੇ। ਇਹ ਜ਼ਬਰ ਦੇ ਖਿਲਾਫ ਗੱਲ ਨਹੀਂ ਸੀ ਕਰਦਾ, ਨਾ ਕਰਨਾ ਚਾਹੁੰਦਾ ਸੀਗਾ। ਮੈਂ ਖੜੇ ਹੋ ਕੇ ਇਹ ਸਾਰੀ ਗੱਲ ਸੁਣਾ ਦਿੱਤੀ ਕਿ ਸੈਂਟਰ ਦੀ ਸਰਕਾਰ, ਮੋਦੀ, ਅਮਿਤ ਸ਼ਾਹ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਇਹਨਾਂ ਨੇ ਜਿਹੜੀ ਸਕੀਮ ਕੀਤੀ ਹੈ ਤਿਆਰ, ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਜੋਸ਼ ਚੜ੍ਹਿਆ, ਉਸ ਨੇ ਸਿੱਧੇ ਇਲਜ਼ਾਮ ਆਪਣੀ ਕੈਨੇਡਾ ਦੀ ਪਾਰਲੀਮੈਂਟ ਦੇ ਉੱਤੇ, ਹਿੰਦੁਸਤਾਨ ਦੀ ਸਰਕਾਰ ਦੇ ਉੱਤੇ ਲਗਾ ਦਿੱਤੇ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਜਿਹੜੇ ਕਿਸਾਨਾਂ ਦੇ ਮੋਰਚੇ ਹੁੰਦੇ ਆ, ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਤੁਹਾਡਾ ਭੇਜਿਆ ਹੋਇਆ ਐਮਪੀ ਉਹਨਾਂ ਦੀ ਗੱਲ ਨਹੀਂ ਕਰੂਗਾ, ਓਨਾ ਚਿਰ ਉਹਨਾਂ ਦਾ ਸਵਾਰਿਆ ਨਹੀਂ ਜਾ ਸਕਦਾ ਹੈਗਾ। ਇਸੇ ਤਰ੍ਹਾਂ ਗਰੀਬਾਂ ਦੀ ਗੱਲ ਹੈ, ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਰੇ ਗਰੀਬ ਘਰਾਂ ਦੇ ਲੋਕ, ਉਹਨਾਂ ਨੂੰ ਗੰਦੀ ਸ਼ਰਾਬ ਪਿਆ ਕੇ ਇਸ ਹਕੂਮਤ ਨੇ ਖਤਮ ਕਰ ਦਿੱਤਾ। ਦੂਸਰੀ ਗੱਲ ਹੈ ਕਿ ਸਾਰੀਆਂ ਪਾਰਟੀਆਂ, ਸਾਰੇ ਜਿਹੜੇ ਬਦਮਾਸ਼ ਹੈ, ਜਿਹੜੇ ਸ਼ਰਾਬ ਨੂੰ ਕਰਦੇ ਆ ਧੰਦਾ, ਉਹਨਾਂ ਨੂੰ ਪਤਾ ਹੈ ਕਿ ਇਲੈਕਸ਼ਨ ਆ ਗਏ ਹੈ, ਇਹ ਆਪਾਂ ਇਸ ਨੂੰ ਤਕੜੇ ਹੋ ਕੇ ਇਹ ਗਰੀਬਾਂ ਨੂੰ ਮੁਆਵਜ਼ਾ ਦਵਾਵਾਂਗੇ ਤਾਂ ਮੇਰਾ ਮਤਲਬ ਹੈ ਸਾਡੇ ਇਲਾਕੇ ਦੇ ਵਿੱਚ ਫਾਇਦਾ ਹੋਊਗਾ ਗਰੀਬਾਂ ਦਾ, ਵਿਧਵਾਵਾਂ ਦਾ, ਸਾਰਿਆਂ ਦਾ। ਸਾਰੇ ਜੇ ਆਪਾਂ ਜ਼ਿਮੀਂਦਾਰ ਹੈ, ਸਾਡੇ ਮੋਰਚੇ ਸ਼ੰਭੂ ਚੱਲ ਰਹੇ ਹੈ, ਦੂਸਰੇ ਪਾਸੇ ਚੱਲ ਰਹੇ ਹੈ, ਜੇ ਉਹਨਾਂ ਨੂੰ ਤਕੜਾ ਕਰਨਾ ਹੈ ਤਾਂ ਤੁਹਾਡਾ ਐਮਪੀ ਚੰਗੀਆਂ ਵੋਟਾਂ ਲੈ ਕੇ ਪਾਰਲੀਮੈਂਟ ਵਿੱਚ ਜਾਊਗਾ ਤੇ ਉਹਦੀ ਗੱਲ ਸੁਣੀ ਜਾਊਗੀ। ਸੋ ਮੈਂ ਇਹੀ ਬੇਨਤੀ ਕਰਨ ਆਇਆ ਕਿ ਇੱਕ ਵਾਰੀ ਫੇਰ ਮੈਂ ਤੁਹਾਡੇ ਕੋਲੇ ਆਇਆ ਕਿ ਮੈਨੂੰ ਐਤਕੀਂ ਫੇਰ ਮੌਕਾ ਦਿਓ ਜਿਹੜਾ ਮੈਂ ਤੁਹਾਡੀ ਸੇਵਾ ਪਾਰਲੀਮੈਂਟ ਦੇ ਵਿੱਚ ਕਰ ਸਕਾਂ। ਜਿਹੜੀ ਅਸਲੀ ਚੀਜ਼ ਹੈ, ਜਿਹੜੇ ਦੂਜੇ ਸਿਆਸਤਦਾਨ ਡਰਦੇ ਹੈ ਸੈਂਟਰ ਤੋਂ ਗੱਲਾਂ ਕਰਨ ਤੋਂ, ਇਹ ਸਾਡੇ ਵਿੱਚ ਡਰ ਹੈ ਨਹੀਂ ਗਿਆ। ਮਹਾਰਾਜ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਿਰਪਾ ਹੈ ਕਿ ਅਸੀਂ ਨਿਡਰ ਹੋ ਕੇ ਤੁਹਾਡੀ ਸੇਵਾ ਕਰਦੇ ਹਾਂ। ਸੋ ਮੈਂ ਆਸ ਕਰਦਾ ਕਿ ਆਹ ਜਿਹੜੀਆਂ ਵੋਟਾਂ ਪੈ ਰਹੀਆਂ, ਤੁਸੀਂ ਤਕੜੇ ਹੋ ਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟਾਂ ਪਾ ਕੇ ਕਾਮਯਾਬ ਕਰੋਗੇ। ਮੈਂ ਤੁਹਾਡਾ ਬਹੁਤ ਰਿਣੀ ਹੋਊਂਗਾ ਔਰ ਆਸ ਕਰਦਾ ਫਤਿਹ ਦੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।